ਹੈਲੋ ਗਾਇਜ਼, ਰਾਧੇ ਰਾਧੇ ਜੀ। ਅੱਜ ਹੁਸ਼ਿਆਰਪੁਰ ਦੇ ਵਿੱਚ ਸ਼੍ਰੀ ਭਗਵਾਨ ਜਗਨਨਾਥ ਰੱਥ ਯਾਤਰਾ ਬੜੀ ਹੀ ਧੂਮਧਾਮ ਨਾਲ ਨਿਕਾਲੀ ਗਈ। ਪ੍ਰਭੂ ਦੇ ਭਗਤਾਂ ਨੇ ਦੂਰੋਂ ਦੂਰੋਂ ਆ ਕੇ ਇਸ ਰਥ ਯਾਤਰਾ ਦੇ ਵਿੱਚ ਹਿੱਸਾ ਲਿਆ। ਰਥ ਯਾਤਰਾ ਬੜੀ ਹੀ ਧੂਮਧਾਮ ਨਾਲ ਅੱਜ ਹੁਸ਼ਿਆਰਪੁਰ ਦੇ ਵਿੱਚ ਨਿਕਾਲੀ ਗਈ। ਪ੍ਰਭੂ ਸ਼੍ਰੀ ਜਗਨਨਾਥ ਜੀ ਦੀ ਰਥ ਯਾਤਰਾ ਹੁਸ਼ਿਆਰਪੁਰ ਦੇ ਵਿੱਚ ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਹਨ। ਇਸ ਸ਼ੋਭਾ ਯਾਤਰਾ ਵਿੱਚ ਕਾਫੀ ਰੌਣਕਾਂ ਲੱਗੀਆਂ ਅੱਜ। ਪ੍ਰਭੂ ਦੇ ਭਗਤ ਰਸਤਾ ਸਾਫ਼ ਕਰਦੇ ਹੋਏ ਪ੍ਰਭੂ ਜੀ ਵਾਸਤੇ। ਪ੍ਰਭੂ ਸ਼੍ਰੀ ਜਗਨਨਾਥ ਜੀ ਦੀ ਰਥ ਯਾਤਰਾ, ਕਾਫੀ ਰੌਣਕਾਂ ਲੱਗੀਆਂ ਅੱਜ ਹੁਸ਼ਿਆਰਪੁਰ ਦੇ ਵਿੱਚ। ਸ਼੍ਰੀ ਜਗਨਨਾਥ ਰਥ ਯਾਤਰਾ, ਪ੍ਰਭੂ ਜੀ ਦੇ ਦਰਸ਼ਨ ਕਰੋ। ਸ਼੍ਰੀ ਜਗਨਨਾਥ ਜੀ ਪ੍ਰਭੂ ਜੀ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਇੱਥੇ ਹਾਥੀ ਵੀ ਇੱਕ ਖਿੱਚ ਦਾ ਕੇਂਦਰ ਬਣਿਆ ਰਿਹਾ, ਕਾਫੀ ਵਧੀਆ ਸਜਾਇਆ ਹੋਇਆ ਹਾਥੀ ਨੂੰ। ਔਰ ਕਾਫੀ ਰੌਣਕਾਂ ਲੱਗੀਆਂ ਅੱਜ ਹੁਸ਼ਿਆਰਪੁਰ ਦੇ ਵਿੱਚ ਇਸ ਜਗਨਨਾਥ ਯਾਤਰਾ ਵਿੱਚ। ਹਰ ਪਾਸੇ ਭਗਤਾਂ ਦਾ ਤਾਂਤਾ ਲੱਗਿਆ ਹੋਇਆ। ਪ੍ਰਭੂ ਜੀ ਦੇ ਭਗਤਾਂ ਨੇ ਨੱਚ ਕੇ, ਗਾ ਕੇ ਇਸ ਸ਼ੋਭਾ ਯਾਤਰਾ ਵਿੱਚ ਆਨੰਦ ਲਿਆ। ਸ਼੍ਰੀ ਭਗਵਾਨ ਪ੍ਰਭੂ ਜੀ ਦੀ ਰਥ ਯਾਤਰਾ, ਜਗਨਨਾਥ ਰਥ ਯਾਤਰਾ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਬੜੀ ਹੀ ਧੂਮਧਾਮ ਨਾਲ ਨਿਕਾਲੀ ਗਈ। ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ।
Krishna, Krishna Krishna, Hare Hare, Hare Ram, Hare Krishna, Hare Krishna, Krishna Krishna, Hare Hare, Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
ਭਗਵਾਨ ਜਗਨਨਾਥ ਜੀ ਦਾ ਪ੍ਰਸ਼ਾਦ ਸੰਗਤਾਂ ਵਾਸਤੇ ਅਟੁੱਟ ਵਰਤਿਆ। ਅੱਜ ਕਾਫੀ ਰੌਣਕਾਂ ਲੱਗੀਆਂ ਹੁਸ਼ਿਆਰਪੁਰ ਦੇ ਵਿੱਚ। ਸ਼੍ਰੀ ਪ੍ਰਭੂ ਜਗਨਨਾਥ ਰਥ ਯਾਤਰਾ ਵਿੱਚ ਪ੍ਰਭੂ ਦੇ ਭਗਤਾਂ ਨੇ ਨੱਚ ਕੇ, ਗਾ ਕੇ ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਲਿਆ। ਪ੍ਰਭੂ ਜੀ ਦੀ ਸ਼ੋਭਾ ਯਾਤਰਾ, ਰਥ ਯਾਤਰਾ, ਕਾਫੀ ਰੌਣਕਾਂ ਲੱਗੀਆਂ ਹੋਈਆਂ ਅੱਜ। ਪ੍ਰਭੂ ਦੇ ਭਗਤ ਪ੍ਰਭੂ ਦੇ ਗੁਣਗਾਨ ਦੇ ਵਿੱਚ ਮਸਤ ਹਨ, ਨੱਚਦੇ ਗਾਉਂਦੇ ਜਾ ਰਹੇ ਹਨ। ਜੋ ਵੀ ਮੇਰੀ ਇਹ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਕਾਫੀ ਰੌਣਕਾਂ ਲੱਗੀਆਂ ਨੇ ਹੁਸ਼ਿਆਰਪੁਰ ਦੇ ਵਿੱਚ। ਪ੍ਰਭੂ ਜੀ ਦੀ ਰਥ ਯਾਤਰਾ ਦੀਆਂ ਰੌਣਕਾਂ ਵੇਖਿਆਂ ਹੀ ਬਣਦੀਆਂ ਹਨ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ।